ਬੀ ਕਲਾਸ ਹੈ, ਸਾਨੂੰ ਕਮਲਜੀਤ ਮੈਮ ਨੇ ਮਾਰਿਆ। ਇਹਦਾ ਹੱਥ ਦੇਖ ਲਓ ਤੁਸੀਂ ਇੱਕ ਵਾਰ, ਮੈਂ ਪੀਠ ਦੇਖ ਲਓ, ਬਹੁਤ ਜ਼ਿਆਦਾ ਮਾਰਿਆ। ਦੋ ਬੱਚੇ
ਕਮਲਜੀਤ ਮੈਡਮ ਕੀ ਪੜ੍ਹਾਉਂਦੇ ਆ ਤੁਹਾਨੂੰ?
ਮੈਂ ਕੁਛ ਨਹੀਂ
ਜਵਾਕ ਦੇ ਵਿੱਚ ਵੱਜਦਾ, ਓਏ ਜਵਾਕ ਦੇ ਵਿੱਚ ਵੱਜਦਾ।
ਮੇਰਾ ਕਿਉਂ
ਉਹ ਪਿੱਛੇ ਲਾ ਦੋ ਮਿੰਟ। ਕੀ ਹੋਇਆ, ਕੁੱਟਿਆ ਕਿਉਂ ਤੁਹਾਨੂੰ?
ਦੋ ਬੱਚਿਆਂ ਦੀ ਗਲਤੀ ਨਿਕਲੀ, ਇਹਨਾਂ ਨੇ ਪੂਰੀ ਕਲਾਸ
ਉਹ ਤਾਂ ਮਗਰ ਲਾ ਇਹਨੂੰ, ਠੀਕ ਹੈ ਨਾ? ਨਹੀਂ ਜਵਾਕ ਖੜਿਆ ਤੇ ਉਹਦੇ
ਆਹ ਹਾਲੇ ਵੀ ਹੋਣੇ ਆ।
ਸਾਰਿਆਂ ਨੂੰ ਕੁੱਟਿਆ, ਸਾਰੇ ਬੱਚਿਆਂ ਨੂੰ ਕੁੱਟਿਆ। ਇਹ ਪੰਜਵੀਂ ਚ ਆ ਨਾ।
ਕੁੜੀ ਨੇ ਦੇਖੀ, ਮੁੰਡਾ ਨੇ ਕੁੜੀ ਆ, ਅੱਜ ਦੀ ਘਰੇ ਬੈਠੀ ਹੋਈ ਆ, ਪਰਸੋਂ ਦੀ ਕੁੱਟ ਪਈ ਹੋਈ ਉਹਨੂੰ। ਦਿਵਿਆ ਸ਼ਰਮਾ ਕੁੜੀ ਦਾ ਨਾਮ, ਪੰਜਵੀਂ ਵਿੱਚ ਹੈ, ਇਸੇ ਸਕੂਲ ਦੇ ਵਿੱਚ ਆ। ਇਹਨੂੰ ਮੈਂ ਤੇਰਾਂ ਸੌ ਦੀ ਦਵਾਈ ਦਵਾ ਚੁੱਕਿਆ ਹੋਇਆ ਹਜੇ ਤੱਕ।
ਸਾਨੂੰ ਕਹਿ ਰਹੇ ਤੁਹਾਡੀ ਕਾਰ ਤੇ ਗੋਲੇ ਪਾਪ ਹੱਸ ਕੇ ਚੜਾਣੇ ਆ।
ਕਮਲਜੀਤ ਮੈਡਮ ਨੇ ਅ, ਕਮਲਜੀਤ ਮੈਡਮ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਹੈਗੀ ਆ। ਬੱਚੇ, ਤੁਹਾਡੇ ਮਾਪੇ ਕਿੱਥੇ ਗਏ, ਪੇਰੈਂਟਸ ਕਿੱਥੇ ਗਏ?
ਆਰੇ ਭਾਜੀ, ਉਹ ਖੜੇ।
ਉਹ ਖੜੇ ਪੇਰੈਂਟਸ ਪਿੱਛੇ ਸਾਰੇ।
ਸਰ, ਕੀ ਇਹ ਮਾਮਲਾ ਕੀ ਹੈ?
ਮੇਰਾ ਨਾਮ ਆਯੂਸ਼ ਕੁਮਾਰ ਹੈ।
ਅੱਜ ਕੀ ਹੋਇਆ ਸਕੂਲ ਦੇ ਵਿੱਚ?
ਮੈਂ ਅਸੀਂ ਕੱਲ ਬੈਠੇ ਹੋਏ ਸੀਗੇ, ਦੋ ਬੱਚੇ ਸ਼ਰਾਰਤ ਕਰ ਰਹੇ ਸੀਗੇ ਆਪਣੇ 'ਚ ਤੇ ਅਸੀਂ ਬੈਠੇ ਹੋਏ ਸੀਗੇ। ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਨੂੰ ਬਹੁਤ ਮਾਰਿਆ। ਫਿਰ ਬਾਅਦ 'ਚ ਸ- ਅਸੀਂ ਪੜ੍ਹ ਰਹੇ ਸੀਗੇ ਬੁੱਕ ਲੈ ਕੇ, ਮੈਡਮ ਪਿੱਛੋਂ ਆਈ, ਡੰਡਾ ਮਾਰਨ ਲੱਗੀ, ਬਹੁਤ ਗੰਦੀ ਗੰਦੀ ਗਾਲਾਂ ਵੀ ਕੱਢੀ ਨੇ। ਮੈਡਮ ਦੀ ਨਾਮ ਕਮਲਜੀਤ ਮੈਮ। ਤੇ ਮੈਮ ਬਹੁਤ ਮਾਰਨ ਲੱਗੀ ਸਾਨੂੰ ਤੇ ਅਸੀਂ ਕਹੇ, ਮੈਮ ਜੀ, ਮੈਮ ਸਾਨੂੰ ਛੱਡ ਦਿਓ, ਛੱਡ ਦਿਓ। ਮੈਡਮ ਛੱਡੇ ਨਹੀਂ ਤੇ ਹੈਡ ਮੈਮ ਸਾਨੂੰ ਆਏ ਬਚਾਏ। ਹੈਡ ਮੈਮ ਹੈਡ ਮੈਮ ਦੀ ਬੇਨਤੀ ਹੈ ਕਿ ਉਹਨਾਂ ਨੂੰ ਕੁਛ ਨਾ ਕਹੋ।
ਨਹੀਂ, ਮੈਡਮ ਪੜ੍ਹਾਉਂਦੇ ਕੀ ਆ ਤੁਹਾਨੂੰ?
ਹਾਂਜੀ।
ਕਿਹੜੀ ਉਹ ਪਲਕ?
ਕਮਲਜੀਤ ਮੈਡਮ।
ਕਿਹੜਾ ਸਬਜੈਕਟ ਆ?
ਪੰਜਾਬੀ।
ਪੂਰੀ ਘੰਟੀਆਂ ਪੜਾਉਂਦੀ ਹੈ।
ਮੈਡਮ ਪਹਿਲੇ ਵੀ ਕੁੱਟਦੇ ਸੀ ਜਾਂ ਪਹਿਲੀ ਵਾਰ ਕੁੱਟਿਆ?
ਅੱਜ ਪਹਿਲੀ ਵਾਰ ਕੁੱਟਿਆ।
नहीं नहीं, मेरे को पहले भी पहले भी डांट कुटी है।
ਪਤਾ ਨਹੀਂ, ਕਹਿੰਦੇ ਵੀਰਵਾਰ ਤੇ ਵੀਰਵਾਰ ਨੂੰ ਮੇਰਾ ਕੁਛ ਹੁੰਦਾ ਹੈ।
ਅੱਜ ਤਾਂ ਫਿਰ ਵੀ ਸ਼ੁੱਕਰਵਾਰ ਆ।
ਹਾਂਜੀ, ਕੱਲ ਕੱਲ ਦੀ ਗੱਲ ਆ।
ਕੱਲ ਦੀ ਗੱਲ ਆ।
ਹਾਂਜੀ।
सर जी, हमारी गलती नहीं थी, फिर भी
ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਕੁੱਟਿਆ। ਅਸੀਂ ਬੇਨਤੀ ਹੈ ਕਿ ਕਿ ਹੈਡ ਮੈਮ ਨੂੰ ਕੁਛ ਨਾ ਕਹੋ ਸਾਨੂੰ, ਹੈਡ ਮੈਮ ਬਹੁਤ ਅੱਛੇ ਨੇ।
ਅੱਗੇ ਕੀ ਕਹਿਣਾ, ਬੱਚੇ ਕਿੰਨੇ ਬੱਚੇ ਕੁੱਟੇ?
ਜਿੰਨੇ ਵੀ ਜਿੰਨੇ ਵੀ ਕਲਾਸ 'ਚ ਸੀਗੇ, ਸਾਰਿਆਂ ਨੂੰ ਕੁੱਟਿਆ, ਇੱਕ ਬੱਚਾ ਵੀ ਬਖਸ਼ਿਆ ਨਹੀਂ।
ਕੁੜੀਆਂ ਤੱਕ ਵੀ।
ਤੇ ਇੱਕ ਮੁੰਡਾ ਜਿਹੜਾ ਸੀਗਾ, ਹੱਡੀ ਤੱਕ ਹੱਡੀ ਦਰਦ ਹੁੰਦੀ ਹੈ।
अभी तक हड्डी दर्द हो रहा। सोया नहीं है, हड्डी इतना दर्द हो रहा था और ट्यूशन में था तो ट्यूशन में मैम से बोल रहा था, मैम मेरा यहाँ पे हड्डी दर्द हो रहा है, मेरा घर भेज दो।
ਰਾਤ ਭਰ ਵੀ ਨਹੀਂ
अभी यहाँ पे इसका
ਆਹ ਦੇਖੋ, ਇਹਨੂੰ ਵੀ ਬਹੁਤ ਕੁੱਟਿਆ, ਇਹਨੂੰ ਵੀ।
ਠੀਕ, ਠੀਕ।
ये रहे, ये देखो निशान पड़े हुए हैं। और शिवम राय दे, शिवम राय भी देखिए सर, यहाँ पर और आ देखो जी, ये डंडा कितना मोटा पड़िया है।
यहाँ पे मोटा डंडा
भी गलती नहीं सर, हम माफी माफी मांग।
ਚੁੱਪ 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 ਯਾਰ।
ਅਸ- ਅ, ਅਸੀਂ ਨਾ ਸਾਈਡ ਤੇ ਖੜੇ ਸੀ ਜੀ।
ਕੀ ਨਾਂ ਤੇਰਾ ਪਤਾ?
ਅਨਮੋਲ।
ਅਨਮੋਲ, ਕੀ ਹੋਇਆ?
ਅਨਮੋਲਪ੍ਰੀਤ ਸਿੰਘ ਮੇਰਾ ਨਾਮ ਆ। ਪ- ਪੰਜਵੀਂ ਏਜ ਏ ਸੈਕਸ਼ਨ 'ਚ ਪੜ੍ਹਦਾ ਵਾਂ।
ਕੀ ਹੋਇਆ?
ਅਸੀਂ ਸਾਈਡ ਤੇ ਖੜੇ ਸੀਗੇ ਹਨਾ, ਇਹ ਇਹ ਬੱਚੇ ਨਾ ਆਫਿਸ 'ਚ ਜਾ ਰਹੇ ਸੀ। ਅਸੀਂ ਅਸੀਂ ਸਾਈਡ ਤੇ ਖੜ ਕੇ ਦੇਖ ਰਹੇ ਸੀ ਉਹਨਾਂ ਨੂੰ। ਮੈਡਮ ਆਫਿਸ ਤੋਂ ਬਾਹਰ ਆਈ, ਮੈਡਮ ਆਫਿਸ ਤੋਂ ਬਾਹਰ ਆਈ, ਉਹ ਤੋਂ ਬਾਅਦ ਆਂਦੇ ਸਾਰੀ ਮੈਨੂੰ ਵੀ ਮਾਰਨ ਲੱਗ ਗਈ ਤੇ ਆਕਾਸ਼ਦੀਪ ਨੂੰ। ਮੇਰੇ ਪਹਿਲੇ ਮੋਢੇ ਤੇ ਮਾਰਿਆ ਡੰਡਾ, ਫਿਰ ਗਲੇ ਤੇ ਮਾਰਿਆ ਗਿਆ ਤੇ ਤੇ ਅ- ਫਿਰ ਡੰਡਾ ਸੱਟ ਕੇ ਆਕਾਸ਼ਦੀਪ ਨੂੰ ਮਾਰਿਆ ਬਹੁਤ।
ਆ ਦੇਖੋ ਆ ਦੇਖੋ
ਸਰ, ਇਹਨੂੰ ਵੀ ਸਰ ਆਕਾਸ਼ਦੀਪ ਨੂੰ ਮਾਰ ਕੇ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ।
ਪੂਰਾ ਇੰਨਾ ਗੰਦਾ ਮਾਰਿਆ, ਦੇਖੋ ਇੰਨੀ ਗਾਲਾਂ ਕੱ- ਗੰਦੀ ਗੰਦੀ ਗਾਲਾਂ
ਗਾਲਾਂ ਕੱਢੀਆਂ।
ਫਿਰ ਕੀ ਹੋਇਆ? ਫਿਰ ਕੀ ਹੋਇਆ?
ਫਿਰ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ ਆਪਣਾ।
ਆਪਣੇ ਘਰੇ ਚੱਲ ਗਈ।
ਮੈਡਮ ਨੇ ਅੱਗੇ ਕਦੇ ਵੀ ਏਦਾਂ ਕੁੱਟਿਆ?
ਇਹਨੇ ਇੱਕ ਦਿਨ ਪਹਿਲਾਂ ਨਹੀਂ ਕੁੱਟਿਆ ਸੀਗਾ।
ਜਿਹੜਾ ਕੱਲ ਕੁੱਟਿਆ ਸਾਨੂੰ।
ਸਕੂਲ ਦਾ ਹੋਰ ਪ੍ਰਸ਼ਾਸਨ ਨੇ ਕੁਝ ਨਹੀਂ ਕਿਹਾ ਮੈਡਮ ਨੂੰ?
ਹਾਂ, ਸਾਡੀ ਹੈਡ ਮੈਮ ਆ ਕੇ ਸਾਨੂੰ ਬਚਾਇਆ ਨੇ।
ਹੈਡ ਮੈਡਮ ਨੇ ਆ ਕੇ ਗੱਲ ਕੀਤੀ ਹੈ।
ਹੈਡ ਮੈਮ ਨੂੰ ਬੇਨਤੀ, ਹੈਡ ਮੈਮ ਨੂੰ ਕੁਛ ਨਾ ਕਹੇ।
ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾ- ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਹਾਂ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆ।
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਹਾਂ ਚੁ ਮੈਂ ਕਾ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ
ਮੈਂ ਤਾਂ ਸਕੂਲ ਤੇ ਸਕੂਲ ਚ ਆਉਂਦੀ ਆ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ?
ਹਾਂਜੀ।
ਮੈਡਮ, ਇੱਕ ਹੋਰ ਸੀਗੇ, ਉਹ ਕਹਿੰਦੇ ਪਏ ਸੀ ਤੁਹਾਡੇ ਨਾਲ ਇੱਕ ਲੇਡੀਜ਼ ਹੋਰ ਸੀਗੀ ਜਿਨ੍ਹਾਂ ਨੇ ਬੱਚਿਆਂ ਤੇ ਵੀ ਹਮਲਾ ਕੀਤਾ।
ਤੇ ਉਹਨਾਂ ਮਾਪਿਆਂ ਤੇ ਵੀ ਹਮਲਾ ਕੀਤਾ।
ਮੋਬਾਈਲ ਤੋੜਿਆ ਤੋਂ ਉਹਨਾਂ ਦਾ, ਮਿਡੀ ਲੇਡੀਜ਼ ਦਾ।
ਕੋਈ ਨਹੀਂ ਜੀ ਮੋਬਾਈਲ ਤੋੜਿਆ ਉਹਨਾਂ ਦੇ, ਉਹਨਾਂ ਨੇ ਗਲਾ ਫੜਿਆ ਵਾ, ਗਲੇ ਤੋਂ ਉਹਨਾਂ ਦੇ ਸਕ੍ਰੈਚਸ ਪਏ ਪਏ ਨੇ, ਨਹੁੰ ਮਾਰੇ ਹੋਏ ਨੇ। ਉਹਨਾਂ ਨੇ ਆਪਦਾ ਮੈਡੀਕਲ ਕਰਾਉਣ ਗਏ ਨੇ। ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ, ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ।
ਮੈਡਮ, ਪਰ ਪੂਰੇ ਸਕੂਲ ਦੇ ਬੱਚਿਆਂ ਨੇ ਇਹੀ ਕੀਤਾ?
ਉਹ ਉਹਨਾਂ ਨੂੰ ਬਾਂਝ ਕਹਿ ਰਹੀ ਆ, ਉਹਨਾਂ ਨੂੰ ਬਾਂਝ ਕਹਿ ਰਹੀ ਆ, ਖੁਸਰੀ ਕਹਿ ਰਹੀ ਆ, ਗਾਲਾਂ ਕੱਢ ਰਹੀ ਆ।
ਤੇ ਮੈਡਮ ਪੂਰੇ
ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ, ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ। ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ ਪੰਜ ਸੌ ਰੁਪਏ ਜਮ੍ਹਾਂ ਕਰਾਉਣਾ ਕਰਾਉਣਾ। ਦੋ ਸਾਲ ਤੱਕ ਮੈਂ ਪੰਜ ਸੌ ਰੁਪਏ ਜਮ੍ਹਾਂ ਕਰਾਉਂਦੀ ਰਹੀ ਹਾਂ। ਜਦੋਂ ਦਾ ਮੈਂ ਪੰਜ ਸੌ ਰੁਪਏ ਜਮ੍ਹਾਂ ਕਰਾਉਣਾ ਬੰਦ ਕਰਤਾ, ਜਦੋਂ ਦੇ ਸਾਰਾ ਸਟਾਫ ਮੇਰੇ ਨਾਲ ਲੱਗਦਾ ਵਾ।
ਮੈਡਮ, ਕੀ ਕਾਰਨ ਹੈ ਕਿ ਅਹ, ਪੂਰੇ ਸਕੂਲ ਦੇ ਬੱਚੇ ਤੁਹਾਡੇ ਖਿਲਾਫ ਹੋ ਗਏ ਨੇ ਇੱਕੋ ਦਮ?
ਪੂਰੇ ਸਕੂਲ ਦੇ ਨਹੀਂ ਜੀ, ਮੇਰੀ ਕਲਾਸ ਦੇ ਹੀ ਨੇ।
ਪਰ ਉਹ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ?
ਸਾਰਿਆਂ ਨੂੰ ਕੁੱਟਿਆ ਗਿਆ।
ਮੈਡਮ, ਇਹ ਕੀ ਕਿਹੜੀ ਆ ਗਈ
ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੇ ਆ। ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ? ਮੈਂ ਜ਼ਿੰਮੇਵਾਰ ਹਾਂ।
ਤੇ ਹੁਣ ਇਹ
ਜਦੋਂ ਮੈਂ ਇਹਨਾਂ ਨੂੰ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਿਹਾ, ਮੈਂ ਆਪਣੇ ਪੇਰੈਂਟਸ ਸੱਦ ਲਿਆ, ਮੈਂ ਸਾਰਿਆਂ ਨੂੰ ਰਿਸਪੌਂਸ ਦਊਂਗੀ, ਸਾਰਿਆਂ ਨੂੰ ਮੈਂ ਸੈਟੀਸਫਾਈ ਕਰੂੰਗੀ।
ਮੈਡਮ, ਜੇ ਹੁਣ ਇਹ ਮਾਮਲਾ ਐਜੂਕੇਸ਼ਨ
ਹਾਂਜੀ, ਮੇਰੇ ਕੋਲ ਨੰਬਰ ਹੀ ਨਹੀਂ ਹੈਗਾ, ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ।
ਸਕੂਲ ਦੇ ਵਿੱਚ ਹੈ?
ਹਾਂਜੀ, ਹੈਡ ਟੀਚਰ ਨੂੰ ਬਹੁਤ ਵਾਰ ਦੱਸਿਆ ਵਾ।
ਮੈਡਮ- ਮੈਡਮ, ਆਫੀਸਰ ਕੋਲ ਮਾਮਲਾ ਪਹੁੰਚ ਗਿਆ ਬੱਚਾ ਦੀ ਮਾਰਕੁੱਟ ਦਾ, ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੀ ਰਿਪਲਾਈ ਦਓਗੇ ਹੁਣ?
ਬਹੁਤ ਵਾਰ। ਕੋਈ ਕਾਰਵਾਈ ਨਹੀਂ ਕੀਤੀ। ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ, ਹੋਰ ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ।
ਅੱਛਾ, ਤੁਹਾਡੀ ਇੱਥੇ ਪੋਸਟ ਕੀ ਹੈ?
ਈਟੀਟੀ ਟੀਚਰ, ਹਾਂਜੀ।
ਠੀਕ।
ਹਾਂਜੀ, ਬੱਚਿਆਂ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ।